ਮੈਨੂੰ ਪੱਗ ਵਾਲਾ ਸਰਦਾਰ ਘੈਂਟ ਲੱਗਦਾ ਨੀ ਸਾਂਵਲੇ ਜਿਹੇ ਰੰਗ ਦਾ। ਚੂ। ਮੈਨੂੰ ਫੋਨ ਵੀ ਵਾਧੂ ਆਉਂਦੇ ਆ, ਕਹਿੰਦੇ ਵੀ ਕਿਰਨਾ ਅਸੀਂ ਤੇਰੀਆਂ ਵੀਡੀਓ ਦੇਖ ਕੇ ਸਾਡੇ ਅਸੀਂ ਟੈਨਸ਼ਨ ਫਰੀ ਹੋ ਜਾਂਦੇ ਹੈਗੇ, ਵੀ ਸਾਨੂੰ ਬਹੁਤ ਵਧੀਆ ਲੱਗਦੀਆਂ।
ਯਾਨੀ ਕਿ ਤੁਸੀਂ ਲੋਕਾਂ ਦੀਆਂ ਟੈਨਸ਼ਨਾਂ ਫਰੀ ਕਰਦੇ ਹੋ।
ਫਰੀ ਕਰਨ ਵਾਸਤੇ ਆ, ਪਰ ਆਪਾਂ ਨੂੰ ਹਾਂਜੀ, ਪਰ ਲੋਕ ਮੈਨੂੰ ਰਵਾ ਦਿੰਦੇ ਆ ਨਾ ਬਾਅਦ ਚ ਜਦੋਂ ਵੀ ਗਲਤ ਕਮੈਂਟ ਕਰਦੇ ਆ ਹਨਾ। ਮੈਨੂੰ ਕੋਈ ਮੇਕਅਪ ਦਾ ਸ਼ੌਂਕ ਨਹੀਂ, ਨਾ ਮੈਨੂੰ ਕਰਨਾ ਆਵੇ ਵੀ ਹਨਾ ਕਿਹੜੀ ਚੀਜ਼ ਕਿੱਥੇ ਲਾਈ ਦੇ। ਮੈਂ ਤਾਂ ਇੱਕ ਦਿਨ ਸੁਰਖੀ ਚੱਕ ਕੇ ਇੱਥੇ ਲਾ ਲਈ।
ਜੀ।
ਹਾਂ, ਮੈਨੂੰ ਤਾਂ ਪਤਾ ਨਹੀਂ ਉਹ ਹਨਾ। ਬਾਅਦ ਚ ਮੈਨੂੰ ਕਿਸੇ ਨੇ ਕਿਹਾ, ਕਹਿੰਦੇ ਨਹੀਂ ਆ ਕਿ ਉਹ ਆਉਂਦਾ ਇੱਕ ਫੋਸ ਪਾਊਡਰ ਜਿਹਾ ਹੁੰਦਾ, ਫੋਸ ਪਾਊਡਰ ਜਿਹਾ ਹੁੰਦਾ, ਫੋਸ ਪਾਊਡਰ ਜਿਹਾ ਹੁੰਦਾ ਕਿ ਉਹਦੇ ਕਿ ਉਹਦੇ ਵਿੱਚ ਸਾਰਾ ਕੁਛ ਹੀ ਹੁੰਦਾ, ਉਹ ਗਲਾਲੀ ਗਲੂਲੀ ਜੋ ਲਾਈ ਦੀ ਆ। ਮੈਂ ਤਾਂ ਦੱਸ ਦਿੰਦੀ ਹਾਂ ਭਰਾ, ਮੈਂ ਤਾਂ ਸੁਰਖੀ ਲਾ ਲੈਂਦੀ, ਅੱਖਾਂ ਤੇ ਵੀ ਲਾ ਲੂ ਲੈਂਦੀ ਹਾਂ ਮੈਂ ਤਾਂ। ਸ਼ੁਰੂਆਤ ਤਾਂ ਬਸ ਸ਼ੌਂਕ ਸੀ ਬਚਪਨ ਤੋਂ, ਬਦਲਾ ਜੱਟੀ ਫਿਲਮ ਦੇਖਦੀ ਸੀ ਤੇ ਜਿਹੜੀ ਬਦਲਾ ਜੱਟੀ 'ਚ ਉਹ ਕੁੜੀ ਆ ਅਫਸਾਨਾ ਸਿੰਘ ਹਨਾ, ਤੇ ਜਦੋਂ ਮੈਂ ਦੇਖਦੀ ਸੀ ਬਦਲਾ ਜੱਟੀ ਫਿਲਮ, ਉਦੋਂ ਮੈਂ ਸੋਚਦੀ ਸੀ ਵੀ ਇਹ ਮੈਂ ਆ।
ਅੱਛਾ ਜੀ।
ਉਦੋਂ ਮੈਂ ਹੀ ਸੋਚਣਾ ਵੀ ਇਹ ਮੈਂ ਹੀ ਆ, ਤੇ ਬਸ ਉਹੀ ਸ਼ੌਂਕ ਸੀਗਾ, ਬਸ ਹੁਣ ਪੂਰਾ ਕਰੀ ਜਾਂਦੇ ਆ। ਮੈਂ ਘਰੇ ਆ ਕੇ ਕਹਿਤਾ, ਮੈਂ ਕਿਹਾ ਕਲਰ, ਹੈਲੋ ਫਰੈਂਡ ਦੇਖੋ ਕਲਰ ਕਿਰਨਾਂ ਦੇ ਵਾਲਾਂ ਨੂੰ ਕਿੱਡਾ ਘੈਂਟ। ਉਹਦੇ ਤੇ ਲੋਕਾਂ ਨੇ ਬੜੀਆਂ ਵੀਡੀਓ ਵੀ ਬਣਾਈਆਂ ਤੇ ਮੈਨੂੰ ਪਿਆਰ ਵੀ ਬਹੁਤ ਦਿੱਤਾ। ਬੜੀ ਬੜੀ ਬਹੁਤ ਜ਼ਿਆਦਾ। ਇੱਥੇ ਹੁਣ ਮੈਂ ਆਈ ਹਾਂ ਤੇ ਬੜੇ ਲੋਕਾਂ ਨੇ ਵੀਡੀਓ ਬਣਾਈ ਬੱਸ ਦੇ ਵਿੱਚ। ਇੱਕ ਬੱਸ ਵਾਲਾ ਤਾਂ ਕਿਰਾਇਆ ਹੀ ਨਹੀਂ ਵਿਚਾਰਾ ਲੈ ਰਿਹਾ ਸੀਗਾ।
ਅੱਛਾ ਜੀ, ਫਿਰ
ਤੇ ਬਾਕੀ ਮੈਨੂੰ ਆਧਾਰ ਕਾਰਡ ਵਾਲੀ ਬੱਸ ਪਸੰਦ ਆ, ਫਰੀ ਵਾਲੀ। ਹੁਣ ਵੀ ਮੈਨੂੰ ਆਧਾਰ ਕਾਰਡ ਵਾਲੀ ਮਿਲ ਜੇ ਤਾਂ ਬਹੁਤ ਵਧੀਆ ਲੱਗੂਗਾ। ਮੈਂ ਉਹਨੂੰ ਕਿਹਾ, ਮੈਂ ਕਿਹਾ ਓਏ ਇੱਧਰ ਆ, ਮੈਂ ਕਿਹਾ ਅੱਜ ਮੈਂ ਰੀਲ ਬਣਾ, ਕਿਹੋ ਜਿਹੀ ਰੀਲ ਬਣਾ ਵੀ ਜਿਹੜੀ ਨਾ ਦੁਨੀਆ ਹਿੱਲ ਜੇ। ਤੇ ਪਤਾ ਨਹੀਂ ਤਾਂ ਮੇਰੇ ਹਨਾ ਪ੍ਰਮਾਤਮਾ ਨੇ ਕੋਈ ਦਿਮਾਗ ਚੋਂ ਵੀ ਉਹ ਗੱਲ ਕਢਾਤੀ ਤੇ ਮੈਂ ਫੋੜਾ ਚੱਕ ਲਿਆ ਤੇ ਉਹ ਸੀਗੀ ਰੀਲ ਹੁਣ ਤੱਕ ਨੀਵੇਂ ਰਹਿ ਰਹਿ ਕੇ ਆਪਾਂ ਘੁੱਟ ਸਬਰ ਦੇ ਭਰ ਲਏ, ਤੇ ਉਹ ਰੀਲ ਤੋਂ ਮੈਂ ਵਾਇਰਲ ਹੋਈ ਸੀਗੀ ਰਾਤੇ ਰਾਤ ਜੀ। ਜਵਾਬ ਉਹਨਾਂ ਨੂੰ ਮੇਰਾ ਇਹੀ ਹੈ ਵੀ ਭਰਾਵੋ ਤੁਸੀਂ ਮੈਨੂੰ ਫੋਸ ਪਾਊਡਰ
ਫੋਸ ਫੋਸ ਪਾਊਡਰ।
ਲੈ ਦਿਓ ਇੱਕ ਵਧੀਆ ਜਿਹਾ ਹਨਾ, ਤੇ ਮੈਂ ਉਹਨੂੰ ਲਾ ਲਿਆ ਕਰੂੰਗੀ ਮੂੰਹ ਤੇ, ਤੇ ਮੇਰਾ ਵੀ ਰੰਗ ਵਧੀਆ ਸਾਫ਼ ਹੋ ਜਾਊਗਾ, ਮੂੰਹ ਵਧੀਆ ਹੋ ਜਾਊਗਾ ਮੇਰਾ ਵੀ। ਦਿਮਾਗ 'ਚ ਖਾਲੀ ਆ ਜੀ, ਸੋਚੀ ਜਾਈਦਾ ਸਾਰਾ ਦਿਹਾੜੀ ਵੀ ਅੱਜ ਕੀ ਕਰਨਾ, ਵੀ ਸਵੇ ਰਾਤ ਨੂੰ ਸੋਚ ਕੇ ਪੈ ਜਾਈਦਾ ਸਵੇਰੇ ਕਿਹੜਾ ਸੱਪ ਕੱਢਣਾ।
ਕਿਹੜਾ ਸੱਪ ਕੱਢਣਾ?
ਇੱਧਰ ਆਵੇ ਤੋਰੀ ਮੂੰਹਾਂ, ਆ ਮਸ਼ੀਨ ਚੋਂ ਕੱਪੜੇ ਕੱਢ, ਤੇ ਆਹ ਦੇਖੋ ਜੀ ਸਾਡਾ ਤੋਰੀ ਮੂੰਹਾਂ। ਬਸ
ਤੁਸੀਂ ਆਪਣੇ ਮੁੰਡੇ ਦਾ ਨਾਂ ਹੀ ਮੈਨੂੰ ਲੱਗਦਾ ਤੋਰੀ ਮੂੰਹਾਂ ਪਕਾ ਦਿੱਤਾ।
ਬਸ ਐਵੇਂ ਬਸ ਮਜ਼ਾਕਾਂ ਕਰ ਲਈਦੀਆਂ ਅਸੀਂ, ਮਾਂ ਪੁੱਤ ਹੀ ਤਾਂ ਹੁੰਦੇ ਆ ਜੀ ਘਰੇ, ਘਰ ਵਾਲਾ ਵਿਚਾਰਾ ਆਪਦੇ ਕੰਮਾਂ ਧੰਦਿਆਂ ਤੇ ਹੁੰਦਾ ਹਨਾ।
ਇੱਕ ਤੁਸੀਂ ਟੈਟੂ ਵੀ ਬਣਵਾਇਆ ਪਿਆ ਸਿੱਧੂ ਮੂਸੇ ਵਾਲੇ ਦਾ।
ਮੈਂ ਉਹਦੀ ਫੈਨ ਆ ਬਹੁਤ ਕੱਟੜ ਜੀ।
ਜੀ।
ਹਾਂਜੀ, ਉਹਦਾ ਗਏ ਦਾ ਵੀ ਮੈਨੂੰ ਬੜਾ ਦੁੱਖ ਹੋਇਆ ਸੀਗਾ ਤੇ ਉਹਦੇ ਆਏ ਦਾ ਮੈਨੂੰ ਇੰਨਾ ਚਾਅ ਚੜਿਆ ਨਾ, ਮੈਂ ਸਪੈਸ਼ਲੀ ਗਈ। ਹਾਂ ਵੀ ਤੋਰੀ ਮੂੰਹ ਆ, ਅੱਜ ਕੀ ਕਰੀ ਜਾਂਦਾ ਤੂੰ, ਅੱਜ ਕਿੰਨਾ ਕੰਮ ਕੀਤਾ, ਵਧੀਆ ਵਧੀਆ ਕਮੈਂਟ ਕਰਦੇ ਆ। ਹੈਲੋ ਫਰੈਂਡ, ਆ ਦੇਖੋ ਜੀ ਮੁੰਡਾ ਆਇਆ ਆ ਵਿਚਾਰਾ, ਪਰ ਇਹਦਾ ਮੂੰਹ ਤਾਂ ਗੋਲ ਹੈਗਾ, ਇਹ ਤੋਰੀ ਮੂੰਹਾਂ ਨਹੀਂ ਹੈਗਾ, ਆਪਾਂ ਇਹਨੂੰ ਪੇਠੇ ਮੂੰਹਾਂ ਕਹਿ ਸਕਦੇ ਆ। ਆਈਫੋਨ ਹੱਥ 'ਚ ਤੇ ਜਾਣਾ ਆਧਾਰ ਕਾਰਡ ਵਾਲੀ ਬੱਸ 'ਚ। ਤੇ ਆਹ ਦੇਖੋ ਜੀ ਸ਼ਾਪਿੰਗ, ਸਹੇਲੀਆਂ, ਖਾਧਾ ਪੀਤਾ ਤੇ ਘੋੜੇ ਵਾਲੀ ਬੱਸ ਤੇ ਚੱਲੀ ਆ ਮੈਂ ਵਾਪਸ ਬਠਿੰਡੇ।
ਅੱਜ ਤੁਹਾਡੀ ਮੁਲਾਕਾਤ ਕਿਰਨ ਬਠਿੰਡੇ ਵਾਲੀ ਦੇ ਨਾਲ ਕਰਵਾਉਣ ਜਾ ਰਹੇ ਹਾਂ, ਜਿਹੜੀ ਸੋਸ਼ਲ ਮੀਡੀਆ ਰਾਹੀਂ ਫਨੀ ਵੀਡੀਓ ਬਣਾਉਂਦੇ ਨੇ। ਉਸ ਵੀਡੀਓ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਸਭ ਤੋਂ ਪਹਿਲੇ ਤੁਹਾਡਾ ਸਵਾਗਤ ਹੈ ਬਹੁਤ ਬਹੁਤ ਸਾਡਾ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਵੀ।
ਜੀ, ਅਕਸਰ ਹੀ ਤੁਹਾਨੂੰ ਸੋਸ਼ਲ ਮੀਡੀਆ ਤੇ ਫਨੀ ਵੀਡੀਓ ਬਣਾਉਂਦੇ ਦੇਖੀਦਾ, ਮਾਈਂਡ ਦੇ ਵਿੱਚ ਕਿਵੇਂ ਆਉਂਦਾ ਕਿ ਇਹ ਫਨੀ ਕੰਟੈਂਟ ਕਿਵੇਂ ਮਾਈਂਡ ਦੇ ਵਿੱਚ?
ਨਹੀਂ, ਬਸ ਮੈਂ ਜਿੱਦਾਂ ਹੁੰਨੀ ਬੈਠੀ ਹੁੰਨੀ ਆ ਹਨਾ, ਉੱਦਾਂ ਹੀ ਮੇਰੇ ਆਪ ਹੀ ਦਿਮਾਗ 'ਚ ਆ ਜਾਂਦੀ। ਮੈਨੂੰ ਕੋਈ ਨਹੀਂ ਕਹਿੰਦਾ ਵੀ ਤੂੰ ਐਂ ਕਰ, ਇੰਝ ਕਰ, ਇੰਝ ਕਰ। ਪਤਾ ਨਹੀਂ ਆਪਦੇ ਆਪ ਹੀ ਦਿਮਾਗ ਦੇ ਵਿੱਚ ਆਉਂਦੇ ਵੀ ਆਪਾਂ ਐਂ ਕਰੀਏ ਵੀ ਐਂ ਹਨਾ ਵਧੀਆ ਲੱਗੂਗਾ, ਲੋਕ ਹੱਸਣਗੇ ਵਧੀਆ। ਵੀ ਅੱਜ ਕੱਲ੍ਹ ਹਨਾ ਤੁਹਾਨੂੰ ਪਤਾ ਹੀ ਹੈ ਵੀ ਕਿੰਨੇ ਦੁੱਖ ਦਰਦ ਆ, ਟੈਨਸ਼ਨਾਂ ਨੇ ਲੋਕਾਂ ਦੀਆਂ। ਮੈਨੂੰ ਫੋਨ ਵੀ ਵਾਧੂ ਆਉਂਦੇ ਆ, ਕਹਿੰਦੇ ਵੀ ਕਿਰਨਾ ਅਸੀਂ ਤੇਰੀਆਂ ਵੀਡੀਓ ਦੇਖ ਕੇ ਸਾਡੇ ਅਸੀਂ ਟੈਨਸ਼ਨ ਫਰੀ ਹੋ ਜਾਂਦੇ ਹੈਗੇ, ਵੀ ਸਾਨੂੰ ਬਹੁਤ ਵਧੀਆ ਲੱਗਦੀਆਂ।
ਯਾਨੀ ਕਿ ਤੁਸੀਂ ਲੋਕਾਂ ਦੀਆਂ ਟੈਨਸ਼ਨਾਂ ਫਰੀ ਕਰਦੇ ਆ।
ਫਰੀ ਕਰਨ ਵਾਸਤੇ ਆ, ਪਰ ਆਪਾਂ ਨੂੰ ਹਾਂਜੀ, ਪਰ ਲੋਕ ਮੈਨੂੰ ਰਵਾ ਦਿੰਦੇ ਆ ਨਾ ਬਾਅਦ 'ਚ ਜਦੋਂ ਵੀ ਗਲਤ ਕਮੈਂਟ ਕਰਦੇ ਆ ਹਨਾ। ਵੀ ਮੇਰੀਆਂ ਵੀਡੀਓ ਇਹੋ ਜਿਹੀਆਂ ਕੋਈ ਵੀ ਗਲਤ ਨਹੀਂ ਹੋਣਗੀਆਂ, ਮੇਰੇ ਬੰਦ ਗਲੇ ਵਾਲੇ ਕੱਪੜੇ ਹੋਣਗੇ, ਕੋਈ ਆਪਣੇ ਵੀ ਉਹ ਗੱਲ ਨਹੀਂ ਹੈਗੀ ਵੀ ਆਪਾਂ ਹਨਾ ਵੀ ਲੋਕ ਅੱਜ ਕੱਲ੍ਹ ਕਿੰਨਾ ਕੁਛ ਹੋਈ ਜਾਂਦਾ ਗਾ, ਉਹ ਚੀਜ਼ਾਂ ਆਪਣੇ 'ਚ ਬਿਲਕੁਲ ਵੀ ਨਹੀਂ ਹੈਗੀਆਂ। ਮੈਂ ਲੋਕਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੀ ਹਾਂ ਵੀ ਜਿੰਨੇ ਵੀ ਮੇਰੇ ਭੈਣ ਭਰਾ ਮੇਰੀਆਂ ਰੀਲਾਂ ਦੇਖਦੇ ਆ, ਪਲੀਜ਼ ਮੈਨੂੰ ਸਪੋਰਟ ਕਰਿਆ ਕਰੋ, ਗਲਤ ਕਮੈਂਟ ਨਾ ਕਰਿਆ ਕਰੋ ਹਨਾ। ਮੈਂ ਕੋਈ ਕਿਸੇ ਦੇ ਦਿਲ ਨੂੰ ਠੇਸ ਠੇਸ ਨਹੀਂ ਪਹੁੰਚਾਉਂਦੀ ਹਨਾ। ਕਮੇਡੀ ਵੀਡੀਓ ਹੁੰਦੀਆਂ, ਜੇ ਤੁਹਾਨੂੰ ਸੋਹਣੀਆਂ ਲੱਗਦੀਆਂ ਤੁਸੀਂ ਲਾਇਕ ਕਮੈਂਟ ਕਰਿਆ ਕਰੋ, ਜੇ ਨਹੀਂ ਤੁਹਾਨੂੰ ਤੁਹਾਨੂੰ ਸੋਹਣੀਆਂ ਲੱਗਦੀਆਂ ਤੁਸੀਂ ਗਾਂਹ ਟਪਾ ਦਿਆ ਕਰੋ, ਮੈਨੂੰ ਤਾਂ ਵੀ ਕੋਈ ਦੁੱਖ ਨਹੀਂ ਹੈਗਾ।
ਜੀ ਜੀ। ਅਕਸਰ ਹੀ ਤੁਹਾਨੂੰ ਦੇਖਿਆ ਘਰ ਦੇ ਵਿੱਚ ਕਦੀ ਤੁਸੀਂ ਮੱਝਾਂ ਦੇ ਨਾਲ ਵੀਡੀਓ ਬਣਾਉਂਦੇ ਹੋ, ਕਦੀ ਕਿਸੇ ਚੀਜ਼ ਦੇ ਨਾਲ।
ਹਾਂ, ਬਸ ਮੈਨੂੰ ਇੱਦਾਂ ਹੀ ਪਸੰਦ ਆ, ਮੈਨੂੰ ਕੋਈ ਮੇਕਅਪ ਦਾ ਸ਼ੌਂਕ ਨਹੀਂ, ਨਾ ਮੈਨੂੰ ਕਰਨਾ ਆਵੇ ਵੀ ਹਨਾ ਕਿਹੜੀ ਚੀਜ਼ ਕਿੱਥੇ ਲਾਈ ਦੇ। ਮੈਂ ਤਾਂ ਇੱਕ ਦਿਨ ਸੁਰਖੀ ਚੱਕ ਕੇ ਇੱਥੇ ਲਾ ਲਈ।
ਜੀ
ਹਾਂ, ਮੈਨੂੰ ਤਾਂ ਪਤਾ ਨਹੀਂ ਉਹ ਹਨਾ, ਬਾਅਦ 'ਚ ਮੈਨੂੰ ਕਿਸੇ ਨੇ ਕਿਹਾ, ਕਹਿੰਦੇ ਨਹੀਂ ਆ ਕਿ ਉਹ ਆਉਂਦਾ ਇੱਕ ਫੋਸ ਪਾਊਡਰ ਜਿਹਾ ਹੁੰਦਾ ਕਿ ਉਹਦੇ ਵਿੱਚ ਸਾਰਾ ਕੁਛ ਹੀ ਹੁੰਦਾ, ਉਹ ਗਲਾਲੀ ਗਲੂਲੀ ਜੋ ਲਾਈ ਦੀ ਆ। ਮੈਂ ਤਾਂ ਦੱਸ ਦਿੰਦੀ ਹਾਂ ਭਰਾ, ਮੈਂ ਤਾਂ ਸੁਰਖੀ ਲਾ ਲੈਂਦੀ, ਅੱਖਾਂ 'ਤੇ ਵੀ ਲਾ ਲੂ ਲੈਂਦੀ ਹਾਂ ਮੈਂ ਤਾਂ, ਜਦੋਂ ਆਪਾਂ ਨੂੰ ਕਰਨੀ ਨਹੀਂ ਆਉਂਦੀ ਹਨਾ। ਮੇਕਅਪ ਦਾ ਨਾ ਹੀ ਮੈਨੂੰ ਸ਼ੌਂਕ ਆ, ਆਪਾਂ ਜਿਹੋ ਜਿਹੇ ਕੱਪੜੇ ਉਹਨੇ ਆਪਾਂ ਸਾਧ ਬੰਦੇ ਆਪਾਂ, ਕਹਿਣ ਦਾ ਮਤਲਬ।
ਜੀ। ਸ਼ੁਰੂਆਤ ਕਿਵੇਂ ਕੀਤੀ ਸੀ ਸੋਸ਼ਲ ਮੀਡੀਆ ਤੇ ਆਉਣ ਦੀ ਤੁਸੀਂ?
ਸ਼ੁਰੂਆਤ ਤਾਂ ਬਸ ਸ਼ੌਂਕ ਸੀ ਬਚਪਨ ਤੋਂ, ਬਦਲਾ ਜੱਟੀ ਫਿਲਮ ਦੇਖਦੀ ਸੀ ਤੇ ਜਿਹੜੀ ਬਦਲਾ ਜੱਟੀ 'ਚ ਉਹ ਕੁੜੀ ਆ ਅਫਸਾਨਾ ਸਿੰਘ ਹਨਾ, ਤੇ ਜਦੋਂ ਮੈਂ ਦੇਖਦੀ ਸੀ ਬਦਲਾ ਜੱਟੀ ਫਿਲਮ, ਉਦੋਂ ਮੈਂ ਸੋਚਦੀ ਸੀ ਵੀ ਇਹ ਮੈਂ ਆ।
ਅੱਛਾ ਜੀ।
ਉਦੋਂ ਮੈਂ ਇਹੀ ਸੋਚਣਾ ਵੀ ਇਹ ਮੈਂ ਹੀ ਆ, ਤੇ ਬਸ ਉਹੀ ਸ਼ੌਂਕ ਸੀਗਾ, ਬਸ ਹੁਣ ਪੂਰਾ ਕਰੀ ਜਾਂਦੇ ਆ।
ਜੀ, ਇੱਕ ਵੀਡੀਓ ਕਾਫੀ ਤੁਹਾਡੀਆਂ ਬਣੀਆਂ ਪਈਆਂ ਸੋਸ਼ਲ ਮੀਡੀਆ ਤੇ, ਇੱਕ ਵੀਡੀਓ ਦਾ ਜ਼ਿਕਰ ਵੀ ਕਰਕੇ ਦਿਖਾ ਦਿਓ ਜਿਹੜੀ ਤੁਹਾਡੇ ਦਿਲ ਦੇ ਕਰੀਬੀ ਹੋਵੇ, ਵੀਡੀਓ ਜਿਹੜੀ ਜ਼ਿਆਦਾ ਫੇਮਸ ਹੋਈ ਹੋਵੇ।
ਹਾਂ, ਬਸ ਮੈਂ ਕਲਰ ਕਰਵਾਇਆ ਸੀ ਵਾਲਾਂ ਨੂੰ, ਕਿਸੇ ਨੇ ਪ੍ਰਮੋ ਉਹ ਕਰਾਈ ਸੀਗੀ ਆਪਦੀ ਦੁਕਾਨ ਦੀ ਤੇ ਪ੍ਰਮੋਸ਼ਨ ਜੀ ਕਰਵਾਈ ਸੀਗੀ। ਉਹ ਕਹਿੰਦੇ ਕਿਰਨਾ ਤੇਰੇ ਵਾਲ ਅਸੀਂ ਉਹ ਕਰ ਦਿੰਦੇ ਹਾਂ, ਤੂੰ ਸਾਡੀ ਪ੍ਰਮੋਸ਼ਨ ਕਰਦੀ। ਮੈਂ ਘਰੇ ਆ ਕੇ ਕਹਿ ਤਾ, ਮੈਂ ਕਿਹਾ ਕਲਰ, ਹੈਲੋ ਫਰੈਂਡ, ਦੇਖੋ ਕਲਰ ਕਿਰਨਾਂ ਦੇ ਵਾਲਾਂ ਨੂੰ ਕਿੱਡਾ ਘੈਂਟ। ਉਹਦੇ ਤੇ ਲੋਕਾਂ ਨੇ ਬੜੀਆਂ ਵੀਡੀਓ ਵੀ ਬਣਾਈਆਂ ਤੇ ਮੈਨੂੰ ਪਿਆਰ ਵੀ ਬਹੁਤ ਦਿੱਤਾ।
ਜੀ। ਅਕਸਰ ਹੀ ਤੁਹਾਨੂੰ ਜ਼ਿਆਦਾਤਰ ਬੈਡ ਕਮੈਂਟ ਆਉਂਦੇ ਨੇ, ਟਰੋਲ ਵੀ ਕਰਦੇ ਨੇ ਟਰੋਲਰ ਤੁਹਾਨੂੰ, ਉਸ ਟਾਈਮ ਮਨ ਤੇ ਕੀ ਬੀਤਦੀ ਹੈ ਤੁਹਾਡੇ?
ਹਾਂ, ਮਨ ਤਾਂ ਬੜਾ ਦੁਖੀ ਹੁੰਦਾ ਕਿਉਂਕਿ ਮੈਨੂੰ ਪੰਜਾਬੀ ਪੜ੍ਹਨੀ ਆਉਂਦੀ ਆ, ਇੰਗਲਿਸ਼ ਅਤੇ ਮੈਨੂੰ ਹਿੰਦੀ ਨਹੀਂ ਪੜ੍ਹਨੀ ਆਉਂਦੀ, ਅਤੇ ਮਨ ਤਾਂ ਬਹੁਤ ਦੁਖੀ ਹੁੰਦਾ। ਅਤੇ ਪਰ ਹੁਣ ਕਰੀਏ ਕੀ ਹੈ ਨਾ, ਲੋਕਾਂ ਦਾ ਤਾਂ ਬਹੁਤ ਕੰਮ ਹੀ ਆ ਲੋਕਾਂ ਦਾ ਹੈ ਨਾ ਇਹ ਚੀਜ਼ਾਂ।
ਜੀ। ਤੇ ਫਿਰ ਮਨ ਨੂੰ ਠੇਸ ਪਹੁੰਚਦੀ ਹੈ ਤੁਹਾਡੇ, ਜਦੋਂ ਤੁਹਾਡੇ ਆਂਢ ਗੁਆਂਢ ਜਾਂ ਰਿਸ਼ਤੇਦਾਰ ਦੇਖਦੇ ਨੇ ਇੰਨੇ ਬੈਡ ਕਮੈਂਟ ਆਉਂਦੇ ਨੇ ਤੁਹਾਨੂੰ?
ਨਹੀਂ, ਅੱਜ ਤੀਕਰ ਹਾਂ ਕੋਈ ਵੈਸੇ ਹੱਸਦੇ ਆ ਲੋਕ ਦੇਖ ਕੇ, ਪਰ ਉਵੇਂ ਮੈਨੂੰ ਦੱਸਦੇ ਨਹੀਂ ਵੀ ਤੈਨੂੰ ਕੋਈ ਗਲਤ ਕਮੈਂਟ ਕਰਦਾ ਗਾ। ਅਗਲਾ ਦੱਸੂਗਾ ਵੀ ਕਿਉਂ, ਕਿਉਂਕਿ ਲੋਕ ਬਹੁਤ ਗੰਦੇ ਗੰਦੇ ਕਮੈਂਟ ਕਰਦੇ ਆ ਨਾ। ਜੇ ਕੋਈ ਪੰਜਾਬੀ 'ਚ ਹੁੰਦਾ ਉਹ ਤਾਂ ਮੈਂ ਪੜ੍ਹ ਲੈਂਦੀ ਹਾਂ, ਮੈਂ ਡਿਲੀਟ ਕਰ ਦਿੰਦੀ ਹਾਂ, ਅਗਲੇ ਨੂੰ ਮੈਂ ਬਲੋਕ ਵੀ ਕਰ ਦਿੰਦੀ ਹਾਂ, ਤਾਂ ਕਰਕੇ।
ਤੇ ਜਦੋਂ ਤੁਹਾਡੇ ਬੱਚੇ ਤੁਹਾਡੇ ਕਮੈਂਟ ਦੇਖਦੇ ਨੇ, ਬੱਚੇ ਨਹੀਂ ਤੁਹਾਡੇ ਤੁਹਾਨੂੰ ਕਹਿੰਦੇ ਕਿ ਮੰਮੀ ਛੱਡੋ ਪਰੇ, ਕਿਹੜੇ ਕੰਮੀ ਪਏ ਹੋਏ ਹੋ ਤੁਸੀਂ?
ਹਾਂ, ਨਹੀਂ, ਉਹ ਵਿਚਾਰਾ ਸਾਡੇ ਹਸਬੈਂਡ ਵੀ ਕਹਿੰਦੇ ਆ ਵੀ ਤੂੰ ਕਮੈਂਟਾਂ 'ਤੇ ਧਿਆਨ ਹੀ ਨਾ ਦਿਆ ਕਰ, ਕਿਉਂਕਿ ਅਸੀਂ ਨਾ ਵੀ ਕਾ ਸਿੱਧੀ ਜਿਹੀ ਫੈਮਿਲੀ ਆ। ਕਹਿਣ ਦਾ ਮਤਲਬ ਵੀ ਸਾਡੇ 'ਚ ਵਲ ਵਿੰਗ ਜਾਂ ਹੈ ਨਹੀਂ ਹੈ ਨਾ। ਮੇਰੇ ਘਰ ਵਾਲਾ ਵਿਚਾਰਾ ਕਹਿੰਦਾ ਤੂੰ ਨਾ ਵੀ ਕਮੈਂਟਾਂ ਕਮੁੰਟਾਂ ਕੰਨੀ ਤੂੰ ਧਿਆਨ ਨਾ ਦਿਆ ਕਰ।
ਜੀ
ਇੱਕ ਦੋ ਵਾਰੀ ਮੈਨੂੰ ਸਾਨੂੰ ਧਮਕੀ ਵੀ ਦਿੱਤੀ ਹੈ ਕਿਸੇ ਨੇ।
ਜੀ
ਹਾਂ, ਧਮਕੀ ਵੀ ਆਈ ਸੀਗੀ ਸਾਨੂੰ ਵੀ ਤੁਸੀਂ ਰੀਲਾਂ ਬਣਾਉਣੀਆਂ ਬੰਦ ਕਰ ਦਿਓ।
ਜੀ
ਫਿਰ ਅਸੀਂ ਇੱਕ ਦੋ ਕੁ ਦਿਨ ਛੱਡ ਦਿੱਤੀਆਂ ਸੀ, ਕਹਿੰਦੇ ਤੁਹਾਨੂੰ ਗੰਦੇ ਕਮੈਂਟ ਆਉਂਦੇ ਆ ਭਾਈ, ਵੀ ਤੁਸੀਂ ਰੀਲਾਂ ਬਣਾਉਣੀਆਂ ਬੰਦ ਕਰ ਦਿਓ। ਅਤੇ ਅਸੀਂ ਆਖਿਆ ਕੋਈ ਗੱਲ ਨਹੀਂ ਵੀਰੇ, ਆਪਾਂ ਵੀ ਫਿਰ ਵੀ ਆਪਾਂ ਹੈ ਨਾ ਤੁਹਾਡੇ ਸਾਹਮਣੇ ਆ ਜੀ, ਕੀ ਕਰੀਏ ਹੁਣ।
ਜੀ। ਤੇ ਜਦੋਂ ਤੁਹਾਡੇ ਤੁਹਾਨੂੰ ਫੈਨਸ ਮਿਲਦੇ ਨੇ, ਫਿਰ ਕੀ ਕਹਿੰਦੇ ਨੇ ਤੁਹਾਨੂੰ, ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ?
ਬੜੀ ਬੜੀ ਬਹੁਤ ਜ਼ਿਆਦਾ। ਇੱਥੇ ਹੁਣ ਲੋ ਮੈਂ ਆਈ ਹਾਂ ਅਤੇ ਬੜੇ ਲੋਕਾਂ ਨੇ ਵੀਡੀਓ ਬਣਾਈ ਬੱਸ ਦੇ ਵਿੱਚ। ਇੱਕ ਬੱਸ ਵਾਲਾ ਤਾਂ ਕਿਰਾਇਆ ਹੀ ਨਹੀਂ ਵਿਚਾਰਾ ਲੈ ਰਿਹਾ ਸੀਗਾ।
ਅੱਛਾ ਜੀ। ਫਿਰ ਖੁਸ਼ੀ ਹੋਈ ਮਹਿਸੂਸ ਤੁਹਾਨੂੰ ਕਿ ਇੱਕ ਬੱਸ ਵਾਲਾ ਕਿਰਾਇਆ ਹੀ ਨਹੀਂ ਲੈ ਰਿਹਾ, ਫੈਨਸ ਕਹਿ ਰਹੇ ਨੇ ਫੋਟੋਆਂ?
ਅਸੀਂ ਕਿਰਾਇਆ ਨਹੀਂ ਲੈ ਰਿਹਾ ਸੀਗਾ। ਮੈਂ ਕਿਹਾ ਨਹੀਂ ਨਹੀਂ, ਮੈਂ ਕਿਹਾ ਉਹਨੇ ਕਿਸੇ ਗਾਂਹ ਕਨੈਕਟਰ ਨੂੰ ਕਿਹਾ, ਕਹਿੰਦੇ ਵੀ ਮੈਡਮ ਨੇ ਜਾਣਾ ਅਤੇ ਤੁਸੀਂ ਇਹਨਾਂ ਤੋਂ ਕਿਰਾਇਆ, ਸੀ ਫੈਨ ਆ ਇਹਨਾਂ ਦੇ। ਪਰ ਨਹੀਂ, ਆਪਾਂ ਉਹਨਾਂ ਨੂੰ ਵਿਚਾਰਿਆਂ ਨੂੰ ਕਿਰਾਇਆ ਦਿੱਤਾ ਕਿਉਂਕਿ ਉਹਨਾਂ ਦੇ ਵੀ ਰੋਜੀ ਰੋਟੀ ਦਾ ਹੈ ਨਾ ਗੱਲਬਾਤ ਹੈਗੀ। ਅਤੇ ਬਾਕੀ ਮੈਨੂੰ ਆਧਾਰ ਕਾਰਡ ਵਾਲੀ ਬੱਸ ਪਸੰਦ ਆ, ਫਰੀ ਵਾਲੀ। ਹੁਣ ਵੀ ਮੈਨੂੰ ਆਧਾਰ ਕਾਰਡ ਵਾਲੀ ਮਿਲ ਜੇ ਤਾਂ ਬਹੁਤ ਵਧੀਆ ਲੱਗੂਗਾ।
ਜੀ।
ਹਾਂਜੀ।
ਸੋ ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ ਤੁਸੀਂ ਜਿਹੜੇ ਤੁਹਾਨੂੰ ਬੈਡ ਕਮੈਂਟ ਕਰਦੇ ਨੇ?
ਮੈਂ ਬਸ ਉਹਨਾਂ ਨੂੰ ਇਹੀ ਕਹਿਣਾ ਚਾਹੂੰਗੀ ਵੀ ਭਰਾ ਬਣ ਕੇ ਅਗਲੇ ਦੇ ਹੈ ਨਾ ਅੰਦਰ ਵੀ ਝਾਤੀ ਮਾਰਿਆ ਕਰੋ ਨਾ, ਅਗਲੇ ਦੇ ਅੰਦਰ ਝਾਤੀ ਮਾਰ ਕੇ ਦੇਖਿਆ ਕਰੋ ਵੀ ਅੰਦਰ ਉਹ ਬੰਦਾ ਹੈ ਨਾ ਟੁੱਟਿਆ ਜਾਂ ਕਿਵੇਂ ਆ। ਅਤੇ ਮੈਂ ਤਾਂ ਤੁਹਾਨੂੰ ਸਮਾਂ ਦੀ ਸਾਰਿਆਂ ਨੂੰ ਹਸਾਉਂਦੀ ਹਾਂ, ਮੈਂ ਕਿਹੜਾ ਕੋਈ ਤੁਹਾਨੂੰ ਹੈ ਨਾ ਵੀ ਤੁਸੀਂ ਕੋਈ ਵੀ ਬੰਦਾ ਕਹਿ ਦੇ ਵੀ ਆਪਣੀ ਗਲਤ ਵੀਡੀਓ ਆ ਜਾਂ ਕਿਵੇਂ ਹੈਗੀ।
ਜੀ। ਫੈਮਿਲੀ ਸਪੋਰਟ ਕਰਦੀ ਹੈ ਤੁਹਾਨੂੰ ਤੁਹਾਡੀ?
ਹਾਂਜੀ, ਫੈਮਿਲੀ ਮੇਰੀ ਬਹੁਤ ਵਧੀਆ, ਨਾਈਸ ਫੈਮਿਲੀ ਆ ਮੇਰੀ। ਅਤੇ ਮੇਰਾ ਬੇਟਾ ਵੀ ਮੈਨੂੰ ਬਹੁਤ ਸਪੋਰਟ ਕਰਦਾ। ਮੇਰਾ ਬੇਟਾ ਮੇਰੀਆਂ ਵੀ ਰੀਲਾਂ 'ਚ ਵੀ ਹੁੰਦਾ ਗਾ ਅਤੇ ਹਸਬੈਂਡ ਮੇਰਾ ਰੀਲਾਂ 'ਚ ਨਹੀਂ ਆਉਂਦਾ। ਉਹ ਕਹਿੰਦਾ ਵੀ ਮੈਨੂੰ ਨਹੀਂ ਸ਼ੌਂਕ ਇਹਨਾਂ ਚੀਜ਼ਾਂ ਦਾ, ਵੀ ਤੂੰ ਆਪਦਾ ਇੰਜੋਇਮੈਂਟ ਕਰੀ ਜਾਇਆ ਕਰ।
ਜਦੋਂ ਵੀਡੀਓ ਤੁਹਾਡੀ ਸਭ ਤੋਂ ਪਹਿਲੇ ਜਿਹੜੀ ਬਣਾਈ ਸੀਗੀ ਤੁਸੀਂ, ਜਦੋਂ ਵਾਇਰਲ ਹੋਈ ਸੀ, ਉਸ ਟਾਈਮ ਕਿੰਨੀ ਕੁ ਖੁਸ਼ੀ ਮਹਿਸੂਸ ਹੋਈ ਸੀ ਤੁਹਾਨੂੰ?
ਹਾਂ, ਉਹ ਤਾਂ ਵੀ ਕੋਈ ਸਾਡੇ ਪੜੋਸੀਆਂ ਦਾ ਮੁੰਡਾ ਸੀਗਾ ਅਤੇ ਮੈਂ ਨਾ ਮੈਂ ਰੀਲਾਂ ਪਹਿਲਾਂ ਮੈਂ ਰੌਣਕ ਰਲਾਉਣ 'ਤੇ ਬਣਾਉਂਦੀ ਸੀ। ਮੈਂ ਉਹਨੂੰ ਕਿਹਾ, ਮੈਂ ਕਿਹਾ ਓਏ ਇੱਧਰ ਆ, ਮੈਂ ਕਿਹਾ ਅੱਜ ਮੈਂ ਰੀਲ ਬਣਾ, ਕਿਹੋ ਜਿਹੀ ਰੀਲ ਬਣਾ ਵੀ ਜਿਹੜੀ ਨਾ ਦੁਨੀਆ ਹਿੱਲ ਜੇ। ਅਤੇ ਪਤਾ ਨਹੀਂ ਤਾਂ ਮੇਰੇ ਹੈ ਨਾ ਪਰਮਾਤਮਾ ਨੇ ਕੋਈ ਦਿਮਾਗ 'ਚੋਂ ਗਾ ਵੀ ਉਹ ਗੱਲ ਕਢਾ ਤੀ ਅਤੇ ਮੈਂ ਫੋੜਾ ਚੱਕ ਲਿਆ ਅਤੇ ਉਹ ਸੀਗੀ ਰੀਲ ਹੁਣ ਤੱਕ ਨੀਵੇਂ ਰਹਿ ਰਹਿ ਕੇ।
ਆਪਾਂ ਘੁੱਟ ਸਬਰ ਦੇ ਭਰ ਲਏ।
ਜੀ
ਤੇ ਉਹ ਰੀਲ ਤੋਂ ਮੈਂ ਵਾਇਰਲ ਹੋਈ ਸੀਗੀ ਰਾਤੇ ਰਾਤ ਜੀ।
ਜੀ। ਇੱਕ ਤੁਹਾਡੇ ਰੰਗ ਜੀ
ਉਹ ਜਦੋਂ ਮੈਂ ਵਾਇਰਲ ਹੋਈ, ਮੈਂ ਨਾ ਵੀ ਫੋੜਾ ਚੱਕ ਕੇ ਨਾ ਮੈਂ ਮਰੂਦਾਂ ਦੇ ਬੂਟੇ 'ਤੇ ਮਾਰਤਾ, ਤੇ ਮਰੂਦਾਂ ਦਾ ਬੂਟਾ ਤਾਂ ਖੈਰ ਮੇਰਾ ਵਿਚਾਰਾ ਟੁੱਟ ਗਿਆ, ਮੈਂ ਜਵਾਕਾਂ ਵਾਂਗੂ ਪਾਲਿਆ ਸੀ। ਬੜਾ ਦੁੱਖ ਵੀ ਆਇਆ ਮੈਨੂੰ ਉਹ ਗੱਲ ਦਾ। ਪਰ ਮੇਰੇ ਘਰੇ ਸਵੇਰ ਨੂੰ ਨਾ ਮੇਲਾ ਹੀ ਲੱਗ ਗਿਆ ਲੋਕਾਂ ਦਾ, ਕਹਿੰਦੇ ਵੀ ਕਿਰਨਾ ਪਾਗਲੇ ਤੇਰਾ, ਤੂੰ ਤਾਂ ਵਾਇਰਲ ਹੋ ਗਈ ਤੇ ਰੀਲ ਚੱਲ ਗਈ, ਤੇ ਰੀਲ ਕਿੰਨੇ ਪਤਾ ਨਹੀਂ ਖਣੀ ਕਿੰਨੇ ਮਿਲੀਅਨ 'ਚ ਗਈ। ਮੈਂ ਕਿਹਾ ਮੈਨੂੰ ਤਾਂ ਮਿਲੀਅਨ ਮੁਲੀਅਨ ਦਾ ਪਤਾ ਨਹੀਂ ਨਾ, ਮੈਂ ਤਾਂ ਜਮਾਂ ਹੀ ਅਨਪੜ੍ਹ ਹੈਗੀ। ਮੈਨੂੰ ਤਾਂ ਲੋਕ ਦੱਸਦੇ ਆ ਵੀ ਮਿਲੀਅਨ ਕਿਹਨੂੰ ਕਹਿੰਦੇ ਆ, ਹਜੇ ਤੱਕਰ ਵੀ ਮੈਨੂੰ ਕਹਿਣ ਦਾ ਮਤਲਬ ਨਹੀਂ ਪਤਾ ਵੀ ਮਿਲੀਅਨ ਕਿਹਨੂੰ ਕਹਿੰਦੇ ਆ, ਪਰ ਖੁਸ਼ੀ ਮੈਨੂੰ ਬੜੀ ਹੋਈ ਉਦੋਂ।
ਜੀ ਇੱਕ ਤੁਹਾਡੇ ਫੇਸ ਨੂੰ ਲੈ ਕੇ, ਰੰਗ ਨੂੰ ਲੈ ਕੇ ਬਹੁਤ ਸਾਰੇ ਲੋਕ ਬੈਡ ਕਮੈਂਟ ਕਰਦੇ ਨੇ।
ਉਹ ਤਾਂ ਬਹੁਤ ਹੁਣ ਕਰੀ ਜਾਣਾ ਜੀ, ਕੀ ਕਰੀਏ ਹੁਣ ਹਨਾ, ਜਿਹੋ ਜਿਹਾ ਰੰਗ ਰੂਪ ਆ ਪਰਮਾਤਮਾ ਨੇ ਦਿੱਤਾ, ਤੇ ਹੁਣ ਕੀ ਕਰੀਏ ਫਿਰ।
ਜੀ, ਉਹਨਾਂ ਨੂੰ ਹੇਟਰਸ ਨੂੰ ਜਵਾਬ ਕਿਵੇਂ ਦਿੰਦੇ ਹੋ ਫਿਰ ਤੁਸੀਂ?
ਜਵਾਬ ਉਹਨਾਂ ਨੂੰ ਮੇਰਾ ਇਹੀ ਆ ਵੀ ਭਰਾਵੋ ਤੁਸੀਂ ਮੈਨੂੰ ਫੋਸ ਪਾਊਡਰ ਲੈ ਦਿਓ ਇੱਕ ਵਧੀਆ ਜਿਹਾ ਹਨਾ, ਤੇ ਮੈਂ ਉਹਨੂੰ ਲਾ ਲਿਆ ਕਰੂੰਗੀ ਮੂੰਹ ਤੇ, ਤੇ ਮੇਰਾ ਵੀ ਰੰਗ ਵਧੀਆ ਸਾਫ਼ ਹੋ ਜਾਊਗਾ, ਮੂੰਹ ਵਧੀਆ ਹੋ ਜਾਊਗਾ ਮੇਰਾ ਵੀ, ਜੇ ਤੁਹਾਨੂੰ ਸੋਹਣੀਆਂ ਕੁੜੀਆਂ ਪਸੰਦ ਆ ਤਾਂ।
ਜੀ ਜੀ। ਆਧਾਰ ਕਾਰਡ ਵਾਲੀ ਬੱਸ ਨੂੰ ਲੈ ਕੇ ਫਿਰ ਕੋਈ ਲਾ ਦਿਓ ਤਵਾ।
ਹਾਂਜੀ, ਤੇ ਉਹ ਹੈਗੀ ਹੈਗੀ ਆਹ ਦੇਖੋ ਜੀ ਆਈਫੋਨ ਹੱਥ 'ਚ ਤੇ ਜਾਣਾ ਆਧਾਰ ਕਾਰਡ ਵਾਲੀ ਬੱਸ 'ਚ। ਆਹ ਦੇਖੋ ਜੀ ਘੋੜੇ ਵਾਲੀ ਬੱਸ ਤੇ ਕਿਰਨਾ ਬਠਿੰਡੇ ਵਾਲੀ ਤੇ ਲੁਧਿਆਣੇ ਤੋਂ ਵਾਪਸੀ ਚੱਲੀ ਆ ਬਠਿੰਡਾ।
ਜੀ ਜੀ।
ਤੇ
ਔਨ the support ਸੋਚਦੇ ਹੋ ਸਾਰਾ ਕੁਝ ਤੁਸੀਂ?
ਹਾਂ, ਮੈਂ ਆ ਬਸ ਤੁਰੰਤ ਹੀ ਬਣਾਉਂਦੀ ਹਾਂ, ਤੁਰੰਤ ਹੀ।
ਜੀ ਜੀ ਜੀ। ਐਵੇਂ ਐਵੇਂ ਇੰਨਾ ਕੁਝ ਦਿਮਾਗ ਦੇ ਵਿੱਚ ਆਉਂਦਾ ਕਿਵੇਂ ਆ?
ਦਿਮਾਗ 'ਚ ਖਾਲੀ ਆ ਜੀ, ਸੋਚੀ ਜਾਈਦਾ ਸਾਰਾ ਦਿਹਾੜੀ ਵੀ ਅੱਜ ਕੀ ਕਰਨਾ, ਵੀ ਸਵੇ ਰਾਤ ਨੂੰ ਸੋਚ ਕੇ ਪੈ ਜਾਈਦਾ ਸਵੇਰੇ ਕਿਹੜਾ ਸੱਪ ਕੱਢਣਾ।
ਜੀ ਜੀ। ਕਿਰਨਾ ਬਠਿੰਡੇ ਵਾਲੀ ਆਪਣੇ ਪੂਰੇ ਦਿਨ ਦਾ ਸ਼ਡਿਊਲ ਦੱਸੇ।
ਪੂਰੇ ਦਿਨ ਦਾ। ਹਾਂ, ਮੈਂ ਸੁਬਾਹ ਉੱਠਦੀ ਹਾਂ, ਮੈਂ ਸੁਬਾਹ ਉੱਠ ਕੇ ਇਹਨਾਂ ਨੂੰ ਚਾਹ ਪਾਣੀ ਪਿਆ ਕੇ ਦੇ ਦੇਈਦਾ। ਮੈਨੂੰ ਐਂ ਹੁੰਦਾ ਵੀ ਚੱਲ ਜਲਦੀ ਜਲਦੀ ਇਹ ਕੰਮਾਂ ਕਾਰਾਂ 'ਤੇ ਜਾਣ ਤੇ ਮੈਂ ਮੁੜ ਕੇ ਬਸ ਕਮਲ ਮਾਰਨ 'ਤੇ ਹੋਵਾਂ ਵਿਹਲੀ। ਬਸ ਆਹੀ ਹੈ ਜੀ।
ਜੀ। ਸੋ ਕਿਰਨਾ ਬਠਿੰਡੇ ਵਾਲੇ ਦਾ ਬੇਟਾ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲੇ ਤਾਂ ਤੁਹਾਡਾ ਸਵਾਗਤ ਹੈ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਵੀਰੇ।
ਜੀ। ਤੇ ਤੁਹਾਡੀ ਮੰਮੀ ਕਾਫੀ ਸੋਸ਼ਲ ਮੀਡੀਆ ਤੇ ਵਾਇਰਲ ਨੇ, ਜਦੋਂ ਮੰਮੀ ਤੁਹਾਡੀ ਨੂੰ ਬੈਡ ਕਮੈਂਟ ਆਉਂਦੇ ਨੇ ਕਿੰਨਾ ਕੁ ਦੁੱਖ ਹੁੰਦਾ ਫਿਰ ਤੁਹਾਨੂੰ?
ਦੁੱਖ ਤਾਂ ਆਉਂਦਾ ਬਟ ਕੀ ਕਰੀਏ, ਆਪਾਂ ਇਗਨੋਰ ਮਾਰ ਦਿੰਦੇ ਹਾਂ ਅਤੇ ਮੰਮੀ ਨੂੰ ਕਹਿ ਦਈਦਾ ਡਿਲੀਟ ਕਰ ਦਿਉ, ਬਲੋਕ ਕਰ ਦਿਉ ਜਿਹੜਾ ਬਲੋਕ ਬੈਡ ਕਮੈਂਟ ਕਰਦਾ ਹੈਗਾ।
ਜੀ
ਅਤੇ ਬਾਕੀ ਬਹੁਤ ਵਧੀਆ ਲੱਗਦਾ, ਆਪਾਂ ਨੂੰ ਖੁਸ਼ੀ ਮਿਲਦੀ, ਮੰਮੀ ਵੀਡੀਓ ਬਣਾਉਂਦੀ ਹੈ, ਕੋਈ ਰੋਕ ਟੋਕ ਨਹੀਂ ਆਪਾਂ ਕਰਦੇ।
ਜੀ ਜੀ। ਚਲੋ ਮੰਮੀ ਤੁਹਾਡੀ ਤਾਂ ਤੋਂ ਕਹਿੰਦੀ ਹੈ ਕਿ ਮੈਨੂੰ ਪੰਜਾਬੀ ਪੜ੍ਹਨੀ ਆਉਂਦੀ, ਇੰਗਲਿਸ਼ ਨਹੀਂ ਪੜ੍ਹਨੀ। ਲੋਕ ਇੰਗਲਿਸ਼ ਦੇ ਵਿੱਚ ਵੀ ਬੈਡ ਕਮੈਂਟ ਲਿਖਦੇ ਨੇ, ਜਦੋਂ ਤੁਸੀਂ ਪੜ੍ਹਦੇ ਹੋ ਫਿਰ ਕੀ ਕਹਿੰਦੇ ਨੇ ਤੁਹਾਡੇ ਫਰੈਂਡਸ ਜਾਂ ਰਿਸ਼ਤੇਦਾਰ ਜਾਂ ਆਂਢ ਗੁਆਂਢ ਤੁਹਾਨੂੰ?
ਨਹੀਂ, ਆਪਾਂ ਨੂੰ ਰਿਸ਼ਤੇਦਾਰਾਂ ਤੋਂ ਕੋਈ ਮਤਲਬ ਹੈ ਹੀ ਨਹੀਂ ਗਾ ਮਤਲਬ। ਅਤੇ ਆਂਢ ਗੁਆਂਢ ਨੂੰ ਥੋੜ੍ਹਾ ਸਾਰੇ ਅਨਪੜ੍ਹ ਹੈਗੇ ਜਿਹੜੇ ਆਪਣੇ, ਉਹਨਾਂ ਨੂੰ ਤਾਂ ਇੰਗਲਿਸ਼ ਵਗੈਰਾ ਨਹੀਂ ਆਉਂਦੀ। ਬਾਕੀ ਮੈਂ ਪੜ੍ਹ ਲੈਂਦਾ ਹੁੰਦਾ ਗਾ ਅਤੇ ਮਤਲਬ ਮੈਂ ਜਵਾਬ ਵੀ ਦਿੰਦਾ ਹੁੰਦਾ ਅੱਗੇ, ਲਿਖ ਕੇ ਜਵਾਬ ਦਿੰਦਾ ਹੁੰਦਾ ਗਾ ਉਹਨਾਂ ਦੀ I D ਵਿੱਚ
ਜੀ ਜੀ
ਇਹ ਇਹ ਤਾਂ ਲੜ ਲੁੜ ਪੈਂਦਾ ਗਾ ਵੀ ਕਮੈਂਟਾਂ ਰਾਹੀਂ ਮੈਨੂੰ ਪਤਾ ਲੱਗ ਜਾਂਦਾ, ਜਦੋਂ ਇਹ ਗੁੱਸਾ ਭੇਜਦਾ ਨਾ, ਮੈਨੂੰ ਉਦੋਂ ਪਤਾ ਲੱਗ ਜਾਂਦਾ ਵੀ ਕਿਸੇ ਨੇ ਗਲਤ ਕਮੈਂਟ ਕੀਤਾ, ਅਤੇ ਮੈਂ ਉਦੋਂ ਬਲੋਕ ਕਰ ਦਿੰਦੀ ਹਾਂ ਅਗਲੇ ਨੂੰ, ਕਮੈਂਟ ਡਿਲੀਟ ਕਰ ਦਈਦਾ, ਉਹ ਬੰਦੇ ਨੂੰ ਆਪਾਂ ਬਲੋਕ ਕਰਦੇ।
ਜਾ ਕੇ।
ਆਪਾਂ ਕਾਹਦੇ ਵਾਸਤੇ ਕਿਸੇ ਨਾਲ ਦੁਸ਼ਮਣੀ ਪਾਉਣੀ ਹੈ ਜੀ।
ਜੀ। ਤੇ ਜਦੋਂ ਚੰਗੇ ਕਮੈਂਟ ਆਉਂਦੇ ਨੇ, ਜਦੋਂ ਤੁਹਾਡੀ ਮੰਮੀ ਇੰਨੀ ਵੀਡੀਓ ਵਾਇਰਲ ਹੁੰਦੀ ਹੈ, ਤੁਹਾਡੇ ਦੋਸਤ ਕੀ ਤੁਹਾਨੂੰ ਕਹਿੰਦੇ ਨੇ ਫਿਰ?
ਨਹੀਂ, ਹੁਣ ਹੈਗੇ ਸਾਰੇ ਦੋਸਤ, ਮਤਲਬ ਸਾਰੇ ਲਾਈਕ ਕਰਦੇ ਮੰਮੀ ਨੂੰ, ਵਧੀਆ ਵਧੀਆ ਕਮੈਂਟ ਕਰਦੇ ਆ ਅਤੇ ਆਪਾਂ ਉਹਨਾਂ ਦੇ ਕਮੈਂਟ ਦਾ ਵਧੀਆ ਰਿਪਲਾਈ ਦੇਈਦਾ, ਲਾਈਕ ਮਾਰੀਦਾ ਉਹਨਾਂ ਦੇ ਕਮੈਂਟਾਂ 'ਤੇ ਅਤੇ ਬਹੁਤ ਵਧੀਆ ਲੱਗਦਾ, ਦਿਲ ਨੂੰ ਬਹੁਤ ਖੁਸ਼ੀ ਮਿਲਦੀ ਹੈ।
ਜੀ ਜੀ ਜੀ। ਤੇ ਜਿਹੜੇ ਬੈਡ ਕਮੈਂਟ ਕਰਦੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਬਸ ਵੀ ਜਿਨ੍ਹਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈਗੀ ਮੇਰੀ ਮੰਮੀ ਦੀ, ਬਸ ਉਹ ਲਾਈਕ ਕਮੈਂਟ ਵਧੀਆ ਕਰਨ, ਜਿਨ੍ਹਾਂ ਨੂੰ ਨਹੀਂ ਲੱਗਦੀ ਉਹ ਇਗਨੋਰ ਮਾਰਨ ਬਸ।
ਜਦੋਂ ਤੁਸੀਂ ਇਕੱਠੇ ਵੀਡੀਓ ਬਣਾਉਂਦੇ ਹੋ, ਫਿਰ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ?
ਖੁਸ਼ੀ ਤਾਂ ਮੈਨੂੰ ਬਹੁਤ ਹੁੰਦੀ ਆ। ਮੈਂ ਤਾਂ ਬਸ ਇਹਨੂੰ ਇੱਕ ਇੱਕ ਡਾਇਲੋਗ ਹੀ ਬੋਲ ਦਿੰਦੀ ਵੀ ਇੱਧਰ ਆਵੇ ਤੋਰੀ ਮੂੰਹਾਂ, ਆਹ ਮਸ਼ੀਨ ਚੋਂ ਕੱਪੜੇ ਕੱਢ, ਅਤੇ ਆਹ ਦੇਖੋ ਜੀ ਸਾਡਾ ਤੋਰੀ ਮੂੰਹਾਂ, ਅਤੇ ਅੱਜ ਮੇਰਾ ਵੀ ਝਾੜੂ ਪੋਚੇ ਲਾ ਰਿਹਾ। ਨਹੀਂ ਮੇਰੇ ਨਾ ਗੱਲ ਪਤਾ ਕੀ, ਮੇਰਾ ਹੋਇਆ ਆਪਰੇਸ਼ਨ, ਦੋ ਆਪਰੇਸ਼ਨ ਹੋਏ ਆ ਮੇਰੇ ਵੱਡੇ, ਫਿਰ ਇਹ ਹੈਲਪ ਕਰਵਾਉਂਦਾ ਵਿਚਾਰਾ। ਫਿਰ ਇਹ ਇਹਨੂੰ ਮੈਂ ਲਾਲਚ ਦੇ ਦਿੰਦੀ, ਮੈਂ ਤੇਰੀ ਵੀਡੀਓ ਬਣਾਉਂਗੀ, ਮੇਰੇ ਵਾਲੀ ਆਈਡੀ 'ਚ ਹੀ ਪਾਉਂਗੀ, ਵੀ ਤੂੰ ਝਾੜੂ ਪੋਚਾ ਲਾ ਦੇ, ਫਿਰ ਇਹ ਵਿਚਾਰਾ ਲਾ ਦਿੰਦਾ।
ਜੀ ਜੀ। ਤੁਹਾਨੂੰ ਕਿੱਦਾਂ ਦਾ ਲੱਗਦਾ ਫਿਰ ਜਦੋਂ ਤੁਹਾਡੀ ਮੰਮੀ ਤੁਹਾਨੂੰ ਤੋਰੀ ਮੂੰਹਾਂ ਕਹਿੰਦੀ?
ਬਹੁਤ ਵਧੀਆ ਲੱਗਦਾ ਫਿਰ ਇਹ, ਆਪਾਂ ਗੁੱਸਾ ਨਹੀਂ ਕਰੀਦਾ।
ਸਾਰੇ ਫਿਰ ਇਹਨੂੰ ਸੰਗਾਂ ਦੀ ਕਮੈਂਟ ਕਰਕੇ ਕਹਿੰਦੇ ਆ, ਹਾਂ ਵੀ ਤੋਰੀ ਮੂੰਹ ਆ, ਅੱਜ ਕੀ ਕਰੀ ਜਾਂਦਾ ਤੂੰ, ਅੱਜ ਕਿੰਨਾ ਕੰਮ ਕੀਤਾ। ਵਧੀਆ ਵਧੀਆ ਕਮੈਂਟ ਕਰਦੇ ਆ।
ਜੀ। ਤੁਹਾਡੇ ਫਰੈਂਡਸ ਵੀ ਤੁਹਾਨੂੰ ਬੋਲਦੇ ਨੇ ਤੋਰੀ ਮੂੰਹਾਂ?
ਬਹੁਤ ਬੋਲਦੇ ਆ, ਤੋਰੀ ਮੂੰਹਾਂ ਕਹਿੰਦੇ ਆ।
ਉਹ ਜਦੋਂ ਫੋਨ ਕਰਦੇ ਆ, ਇਹਨਾਂ ਕੋਲ ਨੰਬਰ ਪਾਇਆ ਨਾ ਅਸੀਂ ਬਾਇਓ ਤੇ, ਤੇ ਉਹ ਫਿਰ ਇਹਨੂੰ ਕਹਿਣਗੇ ਵੀ ਤੋਰੀ ਮੂੰਹ ਆ, ਮੰਮੀ ਨਾਲ ਗੱਲ ਕਰਾ।
ਜੀ। ਤੁਸੀਂ ਆਪਣੇ ਮੁੰਡੇ ਦਾ ਨਾਂ ਹੀ ਮੈਨੂੰ ਲੱਗਦਾ ਤੋਰੀ ਮੂੰਹਾਂ ਪਕਾ ਦਿੱਤਾ।
ਬਸ ਬਸ ਐਵੇਂ ਬਸ ਮਜ਼ਾਕਾਂ ਕਰ ਲਈਦੀਆਂ। ਅਸੀਂ ਮਾਂ ਪੁੱਤ ਹੀ ਤਾਂ ਹੁੰਦੇ ਆ ਜੀ ਘਰੇ। ਘਰ ਵਾਲਾ ਵਿਚਾਰਾ ਆਪਦੇ ਕੰਮਾਂ ਧੰਦਿਆਂ ਤੇ ਹੁੰਦਾ ਹਨਾ, ਉਹਨੂੰ ਇੰਨਾ ਸ਼ੌਂਕ ਹੈ ਨਹੀਂ ਸੋਸ਼ਲ ਮੀਡੀਆ ਦਾ, ਬਿਲਕੁਲ ਵੀ ਸ਼ੌਂਕ ਨਹੀਂ, ਅਤੇ ਬਸ ਸਾਨੂੰ ਸ਼ੌਂਕ ਆ ਆਪਾਂ ਬਸ।
ਜੀ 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 ਜੀ। ਇੱਕ ਤੁਸੀਂ ਟੈਟੂ ਵੀ ਬਣਵਾਇਆ ਪਿਆ ਸਿੱਧੂ ਮੂਸੇ ਵਾਲੇ ਦਾ।
ਮੈਂ ਉਹਦੀ ਫੈਨ ਆ ਬਹੁਤ ਕੱਟੜ ਜੀ।
ਜੀ
ਹਾਂਜੀ, ਉਹਦਾ ਗਏ ਦਾ ਵੀ ਮੈਨੂੰ ਬੜਾ ਦੁੱਖ ਹੋਇਆ ਸੀਗਾ, ਅਤੇ ਉਹਦੇ ਆਏ ਦਾ ਮੈਨੂੰ ਇੰਨਾ ਚਾਅ ਚੜ੍ਹਿਆ ਨਾ, ਮੈਂ ਸਪੈਸ਼ਲੀ ਗਈ।
ਜੀ
ਹਾਂਜੀ, ਆਪਾਂ ਸਪੈਸ਼ਲ ਗਏ ਹਾਂ ਹੁਣ।
ਜੀ
ਅਤੇ ਜਦੋਂ ਵਿਚਾਰਾ ਬਾਈ ਗਿਆ ਸੀਗਾ, ਮੈਂ ਉਦੋਂ ਵੀ ਗਈ ਸੀਗੀ, ਬੜਾ ਦੁੱਖ ਹੋਇਆ। ਆਪਾਂ ਦੋ ਤਿੰਨ ਦਿਨ ਘਰੇ ਮੈਂ ਰੋਈ ਗਈ ਜਿੰਨਾ ਦਿਨ ਹੈ ਨਾ, ਆਪਾਂ ਉਹਦੀਆਂ ਵਿਚਾਰੇ ਦੀਆਂ ਦੇਖੀ ਗਏ ਰੀਲਾਂ, ਅਤੇ ਬਹੁਤ ਰੋਂਦੀ ਸੀ ਮੈਂ। ਮੇਰੇ ਘਰ ਵਾਲਾ ਵਿਚਾਰਾ ਗੁਆਂਢੀਆਂ ਨੂੰ ਲਿਆਇਆ, ਬੁੜੀਆਂ ਇਕੱਠੀਆਂ ਕਰਕੇ, ਵੀ ਇਹਨੂੰ ਸਮਝਾਓ ਵੀ ਇਹ ਕਮਲੀ ਹੈਗੀ, ਵੀ ਹੈ ਨਾ, ਵੀ ਰੋਟੀ ਪਾਣੀ ਨਹੀਂ ਖਾਂਦੀ ਗੀ। ਮੈਂ ਰੋਟੀ ਪਾਣੀ ਵੀ ਛੱਡਤਾ ਸੀਗਾ ਜਦੋਂ ਬਾਈ ਵਿਚਾਰਾ ਉਹ ਹੋਇਆ ਗਾ।
ਜੀ। ਤੇ ਜਾਂਦੇ ਜਾਂਦੇ ਦਰਸ਼ਕਾਂ ਨੂੰ ਇੱਕ ਵੀਡੀਓ ਬਣਾ ਕੇ ਦਿਖਾ ਦਿਓ ਫਿਰ। ਤੁਸੀਂ ਕਹਿੰਦੇ ਹੋ ਕਿ ਖੜੇ ਟਾਈਮ ਮੇਰੇ ਕੰਟੈਂਟ ਆ ਜਾਂਦਾ ਦਿਮਾਗ 'ਚ।
ਹਾਂ ਬਸ, ਹੈਲੋ ਫਰੈਂਡ, ਆ ਜਾਓ, ਆਹ ਮੁੰਡੇ ਆਏ ਆ ਜੀ ਮੈਨੂੰ ਮੇਰੇ ਫੈਨ ਮਿਲਣ ਵਾਸਤੇ, ਆ ਜਾਓ ਯਾਰ, ਆ ਜਾ। ਹੈਲੋ ਫਰੈਂਡ, ਆ ਦੇਖੋ ਜੀ ਮੁੰਡਾ ਆਇਆ ਆ ਵਿਚਾਰਾ, ਪਰ ਇਹਦਾ ਮੂੰਹ ਤਾਂ ਗੋਲ ਹੈਗਾ, ਇਹ ਤੋਰੀ ਮੂੰਹਾਂ ਨਹੀਂ ਹੈਗਾ, ਆਪਾਂ ਇਹਨੂੰ ਪੇਠੇ ਮੂੰਹਾਂ ਕਹਿ ਸਕਦੇ ਆ।
ਬਾਈ ਜੀ, ਫੈਨ ਹੋ ਤੁਸੀਂ ਇਹਨਾਂ ਦੇ?
ਹਾਂਜੀ ਹਾਂਜੀ, ਮੈਂ ਬਹੁਤ ਵੀਡੀਓ ਵੇਖਦਾ ਜੀ ਇਹਨਾਂ ਦੀਆਂ ਜੀ, ਤੇ ਮੈਨੂੰ ਜ਼ਿਆਦਾ ਸਾਰਿਆਂ ਨਾਲੋਂ ਵਧੀਆ ਉਹ ਵੀਡੀਓ ਲੱਗਦੀ ਜਿੱਥੇ ਕਹਿੰਦੇ ਨੇ ਮੈਂ ਸ਼ੋਪਿੰਗ ਕਰਨ ਚੱਲੀ ਹਾਂ, ਬੱਸ ਆਏ ਆ, ਇੱਦਾਂ ਦਾ।
ਹਾਂ ਹਾਂ
ਹਾਂਜੀ
ਉਹ ਵੀ ਵੇ ਬੋਲ ਕੇ ਦਿਖਾ ਦਿਓ ਜੀ ਫਿਰ।
ਹਾਂਜੀ, ਉਹ ਵੀ।
ਹਾਂਜੀ, ਬਸ ਉਹ ਆਈ ਸੀਗੀ। ਹਾਂਜੀ, ਆਹ ਆਈਫੋਨ ਹੱਥ 'ਚ ਤੇ ਜਾਣਾ ਆਧਾਰ ਕਾਰਡ ਵਾਲੀ ਬੱਸ 'ਚ। ਤੇ ਆਹ ਦੇਖੋ ਜੀ ਸ਼ਾਪਿੰਗ, ਸਹੇਲੀਆਂ, ਖਾਧਾ ਪੀਤਾ ਤੇ ਘੋੜੇ ਵਾਲੀ ਬੱਸ ਤੇ ਚੱਲੀ ਆ ਮੈਂ ਵਾਪਸ ਬਠਿੰਡੇ।
ਸੋ thank you ਬਹੁਤ ਬਹੁਤ ਸਮਾਂ ਦੇਣ ਦੇ
ਧੰਨਵਾਦ ਜੀ ਤੁਹਾਡਾ ਵੀ ਬਹੁਤ ਬਹੁਤ।
Thank you ਵੀਰੇ।
ਜੀ। ਸੋ ਕਿਰਨ ਬਠਿੰਡਿਆ ਦੇ ਨਾਲ ਤੁਹਾਡੀ ਗੱਲਬਾਤ ਕਰਵਾਈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ ਤੇ ਜੁੜੇ ਰਹੋ awaam media ਦੇ ਨਾਲ।